ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਲਓ ਬਾਈ, ਅੱਜ ਆਪਾਂ ਕੱਢਦੇ ਹਾਂ ਨਵੇਂ ਜਾਨਵਰ ਤੇ ਇਹਨਾਂ ਦੋਹਾਂ ਨੂੰ ਲਾਤਾ ਜਲਾਬ ਆਪਾਂ, ਇਹਨੂੰ ਤੇ ਇਹਨੂੰ ਹਰੀ ਪੂੰਛ ਵਾਲੀ ਨੂੰ। ਆਦੇ ਇਹ ਦੋਏ ਹੋ ਜਾਣਗੇ ਸੈੱਟ ਜਾਨੂ। ਇਹਨਾਂ ਦੋਹਾਂ ਨੂੰ ਆਪਾਂ ਉਡਾਉਂਦੇ ਆ। ਮੈਂ ਤਾਂ ਕਿਹਾ ਸੀ ਇੱਕ ਕਬੂਤਰੀ ਕਿਸੇ ਦੀ ਆਈ ਤੀ ਆਪਣੇ ਕੋਲ, ਕਿੱਥੇ ਬੈਠੀ ਆ? ਥੱਲੇ ਬੈਠੀ ਆ। ਆ ਗੱਬੇ ਚਿੱਟੀਆਂ ਦੀ ਆ ਦੇ ਵੀਰੇ। ਚੱਲ ਇਹਨੂੰ ਲਾ ਦਾਂਗੇ, ਨਹੀਂ ਇਹਨਾਂ ਨੂੰ ਉਡਾਉਣੇ ਅੱਜ। ਲਿਆ ਭਰਾ, ਇਹਨਾਂ ਨੂੰ ਜਲਾਬ ਆਪਾਂ ਲਾਇਆ ਤੇ ਬਣਾ ਕੇ ਬਾਈ ਮੈਂ ਦਿਖਾਉਣਾ ਤੁਹਾਨੂੰ। ਇਹ ਆਪਾਂ ਲਾਇਆ ਵੀਰੇ ਤਿਰਫਲੇ ਦਾ। ਆ ਲਓ, ਇਹ ਚ ਭਿਉਂਤਾ ਸੀਗਾ, ਦੋ ਨਲਕੀਆਂ ਪਾਣੀ ਦੀਆਂ ਪਾ ਲਈਆਂ ਮੈਂ, ਦੋ ਦੂਈਆਂ ਪਾ ਲਈਆਂ। ਗਲਾਸ ਥੋੜਾ ਜਿਹਾ ਦੂਆ ਬਾਈ, ਇਹਦੇ ਵਿੱਚ ਉਂਗਲਾਂ ਸਾਫ਼ ਨਹੀਂ ਦਿੰਦੀਆਂ, ਹੈ ਪਤਲਾ ਹੀ ਆ, ਪੀ ਕੇ ਦੇਖਿਆ ਮੈਂ। ਤੇ ਮੈਂ ਤੁਹਾਨੂੰ ਦਿਖਾਉਣਾ ਕਿਹੜਾ ਤਿਰਫਲਾ ਲਾਇਆ ਆਪਾਂ। ਆਹ ਡੱਬੀ ਲਿਆਂਦੀ ਤੀ ਭਰਾ, ਆਹ ਡੱਬੀ ਲਿਆਈ ਤੀ ਵੀਰੇ ਆਪਾਂ। ਇਹ ਆਹ ਲਓ ਜੀ, ਇਹ ਆਹ ਲਓ ਜੀ। ਇਹਦੇ ਵਿੱਚ ਵੀ ਤਿੰਨ ਚੀਜ਼ਾਂ ਨੇ, ਔਲਾ, ਬੇੜਾ, ਹਰੜ। ਤੇ ਇਹ ਦਿੱਤੀ ਦੀ ਆਪਾਂ ਨੂੰ ਅਠਾਹਠ ਰੁਪਏ ਦੀ ਵੀਰੇ, ਦੋ ਸਾਲ ਦੀ ਹੈਗੀ। ਤੇ ਇਹ ਪਾਈ ਤੀ ਆਪਾਂ ਬਈ ਥੋੜੀ ਓ ਪਾਈ ਤੀ, ਤਿੰਨ ਚੁੰਡੀਆਂ ਪਾਈਆਂ ਤੀ, ਪਾਣੀ ਵੱਧ ਸੀਗਾ, ਗਲਾਸ ਭਰਿਆ ਹੋਇਆ ਸੀ ਤੇ ਉਹ ਚੋਂ ਬਚ ਗਿਆ ਕਾਫੀ, ਮੈਂ ਡੱਬੇ 'ਚ ਕੱਢ ਲਿਆ ਤੀ ਵਾਧੂ। ਆਹ ਦੇ ਪਿਆ, ਆਹ ਦੇ ਪਿਆ ਵੀਰੇ, ਇਹ 'ਚ ਕੱਢਿਆ ਤੇ ਇਹਨੂੰ ਲਾਉਣ ਜੋਗਾ ਹੀ ਕੱਢਿਆ ਤੀ। ਲੈ ਬਾਈ, ਦੂਏ ਬੰਨੀ ਆਪਾਂ।